ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਣੇ ਘਰੇ ਖੇਡਦੇ ਸੀਗੇ ਬੱਚੇ ਟਰੈਕਟਰ ਦਾ, ਪਤੰਦਰਾਂ ਨੇ ਮੈਚ ਘਰੇ ਹੀ ਲਾ ਰੱਖਿਆ ਆ। ਫਿਰ ਤਾਂ ਆਪਣੇ ਨਾਲ ਭਾਣਜਾ, ਇਹ ਵੀ ਸ਼ੌਕੀਨ ਇਹਨਾਂ ਦੇ ਨਾਲ। ਹੁਣ ਮੈਂ ਜਾਂਦਾ ਟਰੈਕਟਰ ਤੇ, ਇਹ ਮਗਰ ਹੀ ਆ ਜਾਂਦਾ ਮੇਰੇ। ਬਾਹਲਾ ਸ਼ੌਕੀਨ ਹੈ ਟਰੈਕਟਰ ਦਾ, ਤਾਂ ਨਾਂ ਨਹੀਂ ਲੈਣ ਦਿੰਦਾ ਇਹ। ਇਹਨੂੰ ਪਤਾ ਲੱਗ ਗਿਆ ਹੁਣ, ਉਧਰ ਖੇਡੀ ਜਾਂਦੇ ਆ, ਅਰੇ ਮਗਰ ਹੀ ਤੁਰਿਆ ਆਉਂਦਾ। ਉਹ ਕਿੱਧਰ ਚੱਲਿਆ ਤੂੰ? ਹੈਂ, ਕਿੱਧਰ ਜਾਣਾ? ਲੈ ਇਹ ਉੱਥੇ ਖੇਤੀ ਨਹੀਂ ਕਰਦਾ ਬਾਈ ਹੋਰੀ, ਠੇਕੇ ਤੇ ਦਿੰਦੇ ਆ ਇਹਨੂੰ ਟਰੈਕਟਰ ਦਾ। ਜਦੋਂ ਇੱਥੇ ਆ ਜਾਂਦਾ ਖਿਆਲੇ ਤੇ ਉਹਦੀ ਫਿਰ ਇਹਨੂੰ ਟਰੈਕਟਰ ਦੀ ਹੋ ਜਾਂਦਾ ਚਸਕਾ। ਉਹਨੂੰ ਪਤਾ ਲੱਗ ਗਿਆ ਵੀ ਹੁਣ ਮਾਮਾ ਜਾਂਦਾ ਟਰੈਕਟਰ ਤੇ, ਮਗਰ ਹੀ ਚੱਲ ਪੈਂਦਾ ਪਤੰਦਰਾ। ਕਿੱਥੇ ਆਪਣਾ ਟਰੈਕਟਰ ਦੱਸ? ਹਾਂ, ਆਹ ਦੇਖੋ। ਹਾਂ, ਮੈਂ ਤਾਂ ਜਾਂਦਾ ਨਹੀਂ ਯਾਰ, ਚੱਲੀਏ ਫਿਰ। ਆਹ ਦੇਖੋ, ਟਰੈਕਟਰ ਦਾ ਤਾਂ ਇੰਨਾ ਸ਼ੌਕੀਨ ਆ, ਗੱਲ ਹੀ ਛੱਡ ਦਿਓ। ਹੁਣ ਇਹਨੂੰ ਲੈ ਕੇ ਚੱਲਦੇ ਆ ਨਾਲ। ਚੱਲ, ਵੈਸੇ ਕਹਿੰਦੇ ਬੱਚੇ ਨੂੰ ਟਰੈਕਟਰ ਤੇ ਚੜਾਉਣਾ ਨਹੀਂ ਚਾਹੀਦਾ, ਕਈ ਵਾਰੀ ਪਤਾ ਨਹੀਂ ਨਾ ਲੱਗਦਾ, ਮਗਰ ਮੁਗਰ ਆ ਜਾਂਦਾ। ਪਰ ਯਾਰ ਚੜਾਉਣਾ ਵੀ ਜ਼ਰੂਰੀ ਹੈ, ਧਿਆਨ ਰੱਖ ਲੈ ਥੋੜ੍ਹਾ ਜਿਹਾ ਜ਼ਿਆਦੇ ਇੰਨੀ ਹੈ ਤੇ ਧਿਆਨ ਰੱਖਣ ਦੇ ਨਾਲ ਪਤਾ ਲੱਗ ਜਾਂਦਾ ਕਿ ਹੁਣ ਉੱਥੇ ਇਹ ਖੇਤੀ ਨਹੀਂ ਕਰਦੇ ਬਾਈ, ਕਿ ਠੇਕੇ ਤੇ ਦਿੰਦੇ ਆ। ਤੇ ਇੱਥੇ ਨੂੰ ਪਤਾ ਨਹੀਂ ਪਹਿਲਾਂ ਤੋਂ ਆ, ਜਦੋਂ ਛੋਟਾ ਹੁੰਦਾ ਸੀ ਟਰੈਕਟਰ ਕੰਨੀ ਭੱਜ ਕੇ ਆਉਣਾ, ਤੇ ਬਾਈ ਨੇ ਛੋਟਾ ਵੀ ਇਹਨੂੰ ਟਰੈਕਟਰ ਹੀ ਲੈ ਕੇ ਦਿੱਤਾ ਹੋਇਆ, ਨਾਲ ਹੀ ਆਦੇ। ਹੁਣ ਇਹਨੂੰ ਚੜ੍ਹਨ ਨਹੀਂ ਦਿੰਦਾ ਕਿ ਇਹਨਾਂ ਨੂੰ ਐਂ ਹੋਇਆ ਪਿਆ ਵੀ ਕਿੱਥੇ ਚੱਲੇਗਾ, ਡੈਕ ਵੀ ਚਲਾਏਗਾ? ਇੱਧਰ ਡੈਕ ਜਿਹਾ ਲੱਗਿਆ ਹੋਇਆ, ਉਹਦਾ ਵੀ ਸ਼ੌਕੀਨ ਆ ਪਤੰਦਰਾ। ਐ ਹੁੰਦਾ ਵੀ ਬੱਚਿਆਂ ਦਾ ਪਿਆਰ ਆ। ਹੁਣ ਇਹ ਜਦੋਂ ਇਹਨੂੰ ਮੈਂ ਬਾਹਰ ਕੇ ਉਤਾਰ ਦਿੰਦਾ ਹੁੰਦਾ, ਫਿਰ ਇਹ ਬਹੁਤ ਜ਼ਿਆਦਾ ਰੋਂਦਾ। ਇਹਦਾ ਇਹ ਅਲੱਗ ਸ਼ੌਂਕ ਹੈ। ਆਹ ਦੇਖੋ, ਹੁਣ ਆਪਾਂ ਚੱਲਦੇ ਹਾਂ ਟਰੈਕਟਰ ਲੈ ਕੇ। ਇਹ ਆਪਣਾ ਭਾਣਜਾ ਰਾਣੂ। ਚੱਲ ਹੋ ਇੱਧਰ ਯਾਰ, ਮੈਂ ਇਹਨੂੰ ਚਲਾਉਣ ਦੇ। ਹੈਂ, ਓਏ ਇੱਧਰ ਤਾਂ ਹੋ। ਲੈ ਪੁੱਤ, ਇੱਧਰ ਹੋ। ਓ ਬੱਲੇ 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 ਬੱਲੇ। ਆਹ ਦੇਖੋ ਯਾਰ, ਅੰਦਰ ਬੈਠਣ ਹੀ ਨਹੀਂ ਦਿੰਦਾ। ਹਾਂ, ਆ ਸੀ, ਆ ਸੀ। ਲੈ ਮਾਰ ਗਈ ਸੈਲਫ। ਇਹ ਹੈ ਭਾਈ ਟਰੈਕਟਰ ਦਾ ਇਹਨੂੰ ਚਸਕਾ।
ਹੁਣ ਚੱਲ ਪਿਆ ਟਰੈਕਟਰ, ਆਪਾਂ ਚੱਲਦੇ ਆ ਖੇਤ। ਵਾਹਿਗੁਰੂ। ਹੁਣ ਇਹ ਬਾਹਰ ਕੇ ਦੇਖਿਓ ਕਿਹੜੇ ਲੋਟ ਰਿਹਾੜ ਕਰਦਾ, ਕਿਹੜੇ ਲੋਟ। ਆਹ ਦੇਖੋ, ਪੂਰਾ ਸਟੀਅਰਿੰਗ ਨੂੰ ਹੱਥ ਰੱਖਦਾ। ਆਹ ਮਗਰ ਜਾਂਦਾ ਹੁਣ ਟਰੈਕਟਰ ਬੈਕ। ਦੇਖ ਮਗਰ ਦੇਖ। ਆਹ ਪੂਰਾ ਸਟੀਅਰਿੰਗ ਨੂੰ ਵੀ ਫੜਨ ਨਹੀਂ ਦਿੰਦਾ। ਨਾਲ ਹੀ ਪਤੰਦਰ ਆਵਾਜ਼ ਕੱਢਦਾ। ਲੈ ਵੀ। ਇਹ ਹੁੰਦਾ ਬਾਈ ਲਾਡ ਬੱਚਿਆਂ ਨਾਲ। ਆਪਦੇ ਸੰਦਾਂ ਬਾਰੇ ਵੀ ਜੋੜ ਕੇ ਰੱਖੋ, ਕੁਛ ਨਹੀਂ ਹੁੰਦਾ। ਜੇ ਹੁਣ ਇਹਨੂੰ ਚਸਕਾ ਪਊਗਾ ਫੇਰ ਹੀ ਹੈ। ਇਹ ਵੱਡਾ ਹੋਇਆ ਗਲਤ ਸਾਈਡ ਪੈ ਜਾਂਦਾ। ਉਧਰੋਂ ਖੇਡੀ ਜਾਂਦੇ ਆ ਪਤੰਦਰ ਕ੍ਰਿਕਟ। ਇਹ ਵੀ ਤਿੰਨੇ ਚਾਰੇ ਘਰੇ ਹੀ ਲੱਗ ਜਾਂਦੇ ਆਪਣੇ ਆ ਕੇ। ਆ ਇਹਨਾਂ ਦਾ ਕੰਮ ਹੈ ਸਾਰਿਆਂ ਦਾ। ਜਾ ਉਹਨਾਂ ਨਾਲ ਖੇਡ ਲੈ। ਆ ਨਹੀਂ, ਬੱਚਾ ਬੱਚਿਆਂ ਕੋਲੇ ਜਾਂਦਾ, ਉਧਰ ਫਿਰਦੇ ਆ ਸਾਰੇ ਦੇਖੋ ਛੋਟੇ ਛੋਟੇ। ਇਹਨਾਂ ਕੋਲੇ ਜਮਾਂ ਨਹੀਂ ਜਾਂਦਾ। ਇਹਨੂੰ ਪਤਾ ਵੀ ਟਰੈਕਟਰ ਤੇ ਜਾਊਂ ਮੈਂ ਆਪਦੇ ਮਾਮੂ ਨਾਲ। ਆਹ ਦੇਖੋ ਕਿਹੜੇ ਲੋਟ ਸਟੀਅਰਿੰਗ ਨੂੰ ਲੱਗ ਪਿਆ ਪਿਆ। ਆਹ ਹੈ ਬਈ ਬੱਚਿਆਂ ਦਾ।